ਮੇਰੇ ਆਪ ਦੇ ਗਾਣੇ ਵੀ ਲਿਖੇ ਆ। ਜੇ ਪਰਮਾਤਮਾ ਨੇ ਮੈਨੂੰ ਗੋਡ ਗਿਫਟ ਦਿੱਤਾ ਵਾ ਲਿਖਣ ਦਾ, ਮੇਰੀ ਸੋਚ ਇਹ ਆ ਕਿ ਮੇਰੀ ਕਲਮ ਜਿਹੜੀ ਸਭ ਸਿਰਫ ਚਮਕੀਲਾ ਜੀ ਦੀ ਲਹਿਰ ਨੂੰ ਜਾਵੇ। ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਹੋ ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਸੋਨੀਆ ਮਾਨ ਤੇ ਟੋਚਨ ਫਿਲਮ, ਟੋਚਨ ਗਾਣੇ 'ਚ ਵੀ ਉਹਨਾਂ ਨੇ ਸ਼ੂਟ ਕੀਤਾ। ਮੇਰੀ ਖੁਆਇਸ਼ ਸੀ ਉਹਨਾਂ ਨਾਲ ਕੰਮ ਕਰਨ ਦੀ। ਮੈਨੂੰ ਫੋਨ ਕਰਦੇ ਆ ਸ਼ਰਧਾਲੂ, ਉਹ ਮੈਨੂੰ ਕਹਿੰਦੇ ਆ ਕਿ ਕਮੈਂਟਾਂ ਵਿੱਚ ਬਹੁਤ ਲੋਕ ਮਾੜਾ ਤੈਨੂੰ ਬੋਲਣਗੇ, ਕਦੇ ਉਹਨਾਂ ਦੇ ਕਮੈਂਟ ਪੜ੍ਹ ਕੇ ਕਦੇ ਇੱਕ ਲਾਈਨ ਨੂੰ, ਇਸ ਲਾਈਨ ਨੂੰ ਛੱਡ ਨਾ ਦੇਈਂ। ਬਾਕੀ ਮੈਂ ਕਮੈਂਟ ਪੜ੍ਹਦਾ ਹੀ ਨਹੀਂ। ਚਮਕੀਲਾ ਜੀ ਦੇ ਸਾਥੀ ਸੀ ਜਿੰਨੇ ਵੀ ਹੁਣ ਹੈਗੇ ਆ ਧਰਤੀ ਤੇ, ਕੁਛ ਤਾਂ ਚਲੋ ਜਿਹਨਾਂ ਦੀ ਡੈਥ ਹੋ ਗਈ ਆ, ਉਹਨਾਂ ਦੇ ਇਲਾਵਾ ਜਿੰਨੇ ਵੀ ਹੈਗੇ, ਮੈਂ ਚਾਹੁੰਦਾ ਮੇਰੇ ਗਾਣੇ ਵਿੱਚ ਉਹ ਸਾਰੇ ਫਿਰ ਤੋਂ ਇਕੱਠੇ ਹੋਣ। ਮੇਰੇ ਵਾਸਤੇ ਬਹੁਤ ਖੁਸ਼ਖਬਰੀ ਹੋਏਗੀ ਮੇਰੇ ਵਾਸਤੇ, ਹੈ ਨਾ। ਤੇ ਮੈਂ ਨਿਮਰਤ ਖਹਿਰਾ ਜੀ ਇਸ ਟਾਈਮ ਦੇ ਆਪਣੇ ਪੰਜਾਬ ਦੇ ਨਾਮੀ ਕਲਾਕਾਰ ਆ, ਤੇ ਜੇ ਮੈਨੂੰ ਉਹਨਾਂ ਨਾਲ ਮੌਕਾ ਮਿਲੇ ਤਾਂ ਬਹੁਤ ਵਧੀਆ ਗੱਲ ਆ।
ਅਗਰ ਆਪਾਂ ਅਮਰ ਸਿੰਘ ਚਮਕੀਲਾ ਦੀ ਜਿਵੇਂ ਗੱਲ ਕਰ ਰਹੇ ਹਾਂ, ਤਾਂ ਉਹਨਾਂ ਦਾ ਗਾਇਆ ਹੋਇਆ ਕੋਈ ਅਜਿਹਾ Song ਜੋ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੋਵੇ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਹੋਵੇ, ਮੈਂ ਚਾਹੂੰਗੀ ਉਹਦੀਆਂ ਵੀ ਦੋ ਲਾਈਨਾਂ ਤੁਸੀਂ ਜ਼ਰੂਰ ਸੁਣਾਓ।
ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਔਰ ਇਹ ਤੋਂ ਇਲਾਵਾ ਮੇਰੇ ਇੱਕ ਹੋਰ ਫੇਵਰੇਟ ਆ, ਇਹ ਮੈਂ ਤਾਂ ਦੁਬਾਰੇ ਸੁਣਾਇਆ ਕਿਉਂਕਿ ਸਭ ਤੋਂ ਵਧੀਆ ਮੈਨੂੰ ਇਹੀ ਲੱਗਦਾ।
ਜੀ ਬਿਲਕੁਲ।
ਉਸ ਤੋਂ ਹਾਂ। ਓ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਆਓ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਊਣਾ ਜੱਗ ਤੇ ਨਾ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਊਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਾਰੇ ਨਾ ਬਾਜੀ ਨੀ ਚਿੱਤ ਕਰਦੇ, ਆਓ ਕਰਦੇ ਮੁੰਡੇ ਦਾ ਰਾਜੀ ਨੀ ਚਿੱਤ ਕਰਦੇ।
ਬਹੁਤ ਖੂਬ, ਉਹੀ ਬੁਲੰਦ ਆਵਾਜ਼ ਆਪਾਂ ਕਹਿ ਸਕਦੇ ਹਾਂ ਜੋ ਅਮਰ ਸਿੰਘ ਚਮਕੀਲਾ ਦੀ ਇੱਕ ਬੁਲੰਦ ਆਵਾਜ਼ ਸੀ, ਉੱਚੀ ਆਵਾਜ਼ ਸੀ, ਸੇਮ ਹੀ ਇਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਲੈਵਲ ਹੈ ਗਾਉਣ ਦਾ। ਸੋ ਹੁਣ ਤੱਕ ਕਿਹੜੇ-ਕਿਹੜੇ ਲੋਕਾਂ ਦੀ ਅਗਰ ਆਪਾਂ ਗੱਲ ਕਰੀਏ ਕਿ ਕਈ ਹੁੰਦੇ ਆ ਨਾ ਕਿ ਬਹੁਤ ਸਪੋਰਟਿਵ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਹੁੰਦੇ ਆ ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਆਪਣਾ ਸਾਥ ਦਿੱਤਾ ਹੁੰਦਾ ਹੈ। ਸੋ ਅਗਰ ਤੁਸੀਂ ਨਾਮ ਲੈਣਾ ਚਾਹੋ ਤਾਂ ਤੁਸੀਂ ਕਿਹਨਾਂ ਦੇ ਨਾਮ ਲਓਗੇ ਜਿਨ੍ਹਾਂ ਨੇ ਹੁਣ ਤੱਕ ਸਾਥ ਦਿੱਤਾ ਤੁਹਾਡਾ?
ਸਭ ਤੋਂ ਜ਼ਿਆਦਾ ਸਾਥ ਤਾਂ ਮੇਰੇ ਉਸਤਾਦ ਕੇਸਰ ਸਿੰਘ ਟਿੱਕੀ ਜੀ, ਜੋ ਅਮਰ ਸਿੰਘ ਚਮਕੀਲਾ ਜੀ ਨਾਲ ਬਹੁਤ ਸਾਥ ਨਿਭਾਇਆ ਉਹਨਾਂ ਨੇ ਹੁਣ ਤੱਕ, ਸਭ ਤੋਂ ਜ਼ਿਆਦਾ ਉਹੀ ਮੇਰੇ ਸਾਥ ਦੇ ਰਹੇ ਆ।
ਜੀ, ਸੋ ਇਸ ਦੇ ਚੱਲਦੇ ਅਗਰ ਗੱਲ ਕਰੀਏ ਕਿ ਕਈ ਵਾਰ ਹੁੰਦਾ ਨਾ ਕਿ ਬਹੁਤ ਸਾਰੇ ਲੋਕ ਤਾਂ ਤੁਹਾਨੂੰ ਐਪਰੀਸ਼ੀਏਟ ਕਰਦੇ ਹੋਣਗੇ ਕਿ ਤੁਹਾਡੀ ਆਵਾਜ਼ ਬਿਲਕੁਲ ਅਮਰ ਸਿੰਘ ਚਮਕੀਲਾ ਵਰਗੀ ਹੈ, ਜਾਂ ਬਹੁਤ ਸਾਰੇ ਲੋਕ ਜ਼ਿੰਦਗੀ 'ਚ ਆਪਣੇ ਨੈਗੇਟਿਵ ਵੀ ਆਉਂਦੇ ਆ ਕਿ ਨਹੀਂ ਇੱਦਾਂ ਦਾ ਨਹੀਂ ਹੋਣਾ, ਕੁਝ ਨਹੀਂ ਹੋਣਾ ਹੈ ਕੁਝ। ਤੁਹਾਨੂੰ ਕਦੇ ਨੈਗੇਟਿਵ ਲੋਕਾਂ ਨੇ ਅਪਰੋਚ ਕੀਤੀ ਹੈ, ਨੈਗੇਟਿਵ ਲੋਕ ਕੁਝ ਗਲਤ ਕਦੇ ਬੋਲਿਆ ਕਿਸੇ ਨੇ?
ਜਿਹੜੇ ਅਸਲ ਵਿੱਚ ਮੇਰੇ ਉਸਤਾਦ ਜੀ ਕਹਿੰਦੇ ਸੀ, ਹੋਰ ਵੀ ਜਿਹੜੇ ਵੀ ਚਮਕੀਲਾ ਦੇ ਮੈਨੂੰ ਫੋਨ ਕਰਦੇ ਆ ਸ਼ਰਧਾਲੂ, ਉਹ ਮੈਨੂੰ ਕਹਿੰਦੇ ਆ ਕਿ ਕਮੈਂਟਾਂ ਵਿੱਚ ਬਹੁਤ ਲੋਕ ਮਾੜਾ ਤੈਨੂੰ ਬੋਲਣਗੇ, ਕਦੇ ਉਹਨਾਂ ਦੇ ਕਮੈਂਟ ਪੜ੍ਹ ਕੇ ਕਦੇ ਇੱਕ ਲਾਈਨ ਨੂੰ ਇਸ ਲਾਈਨ ਨੂੰ ਛੱਡ ਨਾ ਦੇਈਂ। ਬਾਕੀ ਮੈਂ ਕਮੈਂਟ ਪੜ੍ਹਦਾ ਹੀ ਨਹੀਂ, ਉਹੀ ਜ਼ਿਆਦਾ ਮੈਨੂੰ ਮਾੜਾ ਕਹਿੰਦੇ ਆ ਜਿਹੜੇ ਕਮੈਂਟਾਂ ਵਿੱਚ ਕਹਿੰਦੇ, ਪਰ ਫੋਨ ਕਰਕੇ ਮੈਨੂੰ ਅਜੇ ਤੱਕ ਕਿਸੇ ਨੇ ਮਾੜਾ ਨਹੀਂ ਕਿਹਾ।
ਜੀ, ਸੋ ਪੋਜ਼ਿਟਿਵਿਟੀ ਨਾਲ ਰੱਖਦੇ ਹੋ ਆਪਣੇ, ਆਪਾਂ ਕਹਿ ਸਕਦੇ ਹਾਂ। ਲਾਈਵ ਸ਼ੋਅ ਲਾਉਣ ਦੀ ਕਦੇ ਉਹ ਕੀਤੇ ਤੁਸੀਂ ਲਾਈਵ ਸ਼ੋਜ਼, ਜਿਵੇਂ ਕਿ ਅਕਸਰ ਸੁਣਨਾ ਪਸੰਦ ਕਰਦੇ ਅਮਰ ਸਿੰਘ ਚਮਕੀਲਾ ਨੂੰ ਲੋਕ, ਉਹ ਵੀ ਲਾਈਵ ਜਿਸ ਤਰੀਕੇ ਦੇ ਨਾਲ ਇੱਕ ਉੱਚੀ ਆਵਾਜ਼ ਦੇ ਵਿੱਚ ਗਾਉਂਦੇ ਸੀ, ਆਵਾਜ਼ ਤੁਹਾਡੀ ਵੀ ਬਿਲਕੁਲ ਸੇਮ ਹੀ ਹੈ।
ਸਭ ਤੋਂ ਪਹਿਲਾਂ ਤਾਂ ਮੇਰਾ ਇੱਕ ਸ਼ੌਂਕ ਆ ਕਿ ਜਦੋਂ ਵੀ ਮੇਰਾ ਪਹਿਲਾ ਗਾਣਾ ਆਵੇ, ਫਸਟ ਗਾਣਾ ਆਵੇ, ਤੇ ਉਹਦੇ ਵਿੱਚ ਮੈਂ ਚਾਹੁੰਦਾ ਕਿ ਜਿਹੜੇ ਚਮਕੀਲਾ ਜੀ ਦੇ ਸਾਥੀ ਸੀ ਜਿੰਨੇ ਵੀ ਹੁਣ ਹੈਗੇ ਆ ਧਰਤੀ 'ਤੇ, ਕੁਛ ਤਾਂ ਚਲੋ ਜਿਹਨਾਂ ਦੀ ਡੈਥ ਹੋ ਗਈ ਆ, ਉਹਨਾਂ ਦੇ ਇਲਾਵਾ ਜਿੰਨੇ ਵੀ ਹੈਗੇ, ਮੈਂ ਚਾਹੁੰਦਾ ਮੇਰੇ ਗਾਣੇ ਵਿੱਚ ਉਹ ਸਾਰੇ ਫਿਰ ਤੋਂ ਇਕੱਠੇ ਹੋਣ ਤੇ ਉਹ ਫਿਰ ਉੱਦਾਂ ਸ਼ੂਟ ਹੋਵੇ, ਉਹੀ ਅੰਬੈਸਡਰ ਗੱਡੀ ਹੋਵੇ, ਤੇ ਉਹਨਾਂ ਨਾਲ ਮੈਂ ਪਹਿਲਾ ਗਾਣਾ ਕਰਨਾ ਚਾਹੁੰਦਾ, ਆਪਣੀ ਜ਼ਿੰਦਗੀ ਦਾ ਸਟਾਰਟ ਉਹਨਾਂ ਨਾਲ ਕਰਨਾ ਚਾਹੁੰਦਾ।
ਜੀ, ਸੋ ਜਿਵੇਂ ਕਿ ਤੁਸੀਂ ਦੱਸਿਆ ਕਿ ਉਹਨਾਂ ਦੇ ਨਾਲ ਤੁਸੀਂ ਗਾਣਾ ਕਰਨਾ ਚਾਹੁੰਦੇ ਹੋ, ਉਸੇ ਤਰੀਕੇ ਦੇ ਨਾਲ ਕਰਨਾ ਚਾਹੁੰਦੇ ਹੋ, ਉਸੇ ਤਰੀਕੇ ਦੇ ਅੱਛਾ, ਤੁਸੀਂ ਲਿਖਿਆ ਹੋਇਆ ਉਹਨਾਂ ਦੇ?
ਉਹਨਾਂ ਦੇ ਮੈਂ ਗਾਣਾ ਵੀ ਲਿਖਿਆ। ਹਾਂਜੀ। ਹਾਂਜੀ।
ਸੁਣਾਓਗੇ ਦੋ ਲਾਈਨਾਂ?
ਹੁਣ ਤੱਕ ਨਾਲ ਖੜਦੇ ਨੀ ਜਿਹੜੇ ਖੜਦੇ ਯਾਰ ਸੀ ਮੇਰੇ, ਹੁਣ ਤੱਕ ਨਾਲ ਖੜਦੇ ਨੀ ਜਿਹੜੇ ਖੜਦੇ ਯਾਰ ਸੀ ਮੇਰੇ, ਹਿੱਕ 'ਚ ਬਰੂਦ ਭਰਿਆ ਨੀ ਬੋਲ ਤੱਤੇ ਨੇ ਕਲਮ ਦੇ ਮੇਰੇ, ਹਿੱਕ 'ਚ ਬਰੂਦ ਭਰਿਆ ਨੀ ਬੋਲ ਤੱਤੇ ਨੇ ਕਲਮ ਦੇ ਮੇਰੇ। ਹੋ ਦੁੱਗਰੀ ਦਾ ਯਾਰ ਬੱਲੀਏ ਨੀ ਜਿਹਦਾ ਵਿੱਚ ਲੁਧਿਆਣੇ ਡੇਰਾ, ਹੋ ਦੁੱਗਰੀ ਦਾ ਯਾਰ ਬੱਲੀਏ ਨੀ ਜਿਹਦਾ ਵਿੱਚ ਲੁਧਿਆਣੇ ਡੇਰਾ, ਯਾਰੀ ਚ ਗਦਾਰੀ ਮਾਰ ਗਈ ਨੀ ਉਂਝ ਜੰਮਿਆ ਸੂਰਮਾ ਕਿਹੜਾ, ਯਾਰੀ ਚ ਗਦਾਰੀ ਮਾਰ ਗਈ ਨੀ ਉਂਝ ਜੰਮਿਆ ਸੂਰਮਾ ਕਿਹੜਾ। ਹੋ ਗਾਉਣ ਵਾਲੇ ਵਹਿਮ ਕੱਢਣੇ ਨੀ ਸਨ 88 ਦੇ ਰੜਕਦੇ ਮੇਰੇ, ਗਾਉਣ ਵਾਲੇ ਵਹਿਮ ਕੱਢਣੇ ਨੀ ਸਨ 88 ਦੇ ਰੜਕਦੇ ਮੇਰੇ, ਹਿੱਕ 'ਚ ਬਰੂਦ ਭਰਿਆ ਨੀ ਬੋਲ ਤੱਤੇ ਨੇ ਕਲਮ ਦੇ ਮੇਰੇ, ਹਿੱਕ 'ਚ ਬਰੂਦ ਭਰਿਆ ਨੀ ਬੋਲ ਤੱਤੇ ਨੇ ਕਲਮ ਦੇ ਮੇਰੇ।
ਹੋਏ ਉੱਤੋਂ ਉੱਤੋਂ ਜੀ ਜੀ ਕਰਦੇ ਫਿਰੇ ਭੋਗ ਪਾਉਣ ਨੂੰ ਮੇਰਾ, ਉੱਤੋਂ ਉੱਤੋਂ ਜੀ ਜੀ ਕਰਦੇ ਫਿਰੇ ਭੋਗ ਪਾਉਣ ਨੂੰ ਮੇਰਾ। ਦਿਲਾਂ ਵਿੱਚ ਰਾਜ ਕਰਦਾ ਨੀ ਜਾ ਕੇ ਪੁੱਛ ਚਮਕੀਲਾ ਤੇਰਾ, ਦਿਲਾਂ ਵਿੱਚ ਰਾਜ ਕਰਦਾ ਨੀ ਜਾ ਕੇ ਪੁੱਛ ਚਮਕੀਲਾ ਤੇਰਾ।
ਬਹੁਤ ਖੂਬ, ਬਹੁਤ ਸੋਹਣਾ। ਸੋ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀਗੇ ਕਿ ਤੁਸੀਂ ਕਿਹਾ ਕਿ ਉਹਨਾਂ ਦੇ ਤਰੀਕੇ ਦੇ ਨਾਲ ਤੁਸੀਂ ਜਾਣਾ ਆਉਣਾ ਚਾਹੁੰਦੇ ਹੋ, ਉਹਨਾਂ ਦੀ ਟੀਮ ਦੇ ਨਾਲ ਤੁਸੀਂ ਕੰਮ ਕਰਨਾ ਚਾਹੁੰਦੇ ਹੋ। ਸੋ ਉਹ ਆਪਾਂ ਕਹਿ ਸਕਦੇ ਕਿ ਅਮਰ ਸਿੰਘ ਚਮਕੀਲਾ ਇੱਕ ਦੁਗਾਣਾ ਜੋੜੀ ਸੀ, ਤਾਂ ਤੁਹਾਡੇ ਨਾਲ ਇਸ ਵੇਲੇ ਤੁਹਾਨੂੰ ਲੱਗਦਾ ਹੈ ਕਿ ਕੋਈ ਤੁਸੀਂ ਲੱਭਿਆ ਸਾਥੀ ਨਾਲ ਅਗਰ ਦੁਗਾਣਾ ਜੋੜੀ ਬਣਾਉਣੀ ਹੋਵੇ?
ਵੈਸੇ ਅਜੇ ਤੱਕ ਨਹੀਂ ਕੋਈ ਵੀ <laughs> ਮਿਲਿਆ।
ਨਿਗਾਹ ਦੇ ਵਿੱਚ ਫਿਰ ਵੀ ਕੋਈ ਹੋਵੇ ਅਗਰ ਕਿਸੇ ਦੇ ਨਾਲ ਇੰਡਸਟਰੀ ਚੋਂ ਹੀ ਗਾਉਣਾ ਚਾਹੁੰਦੇ ਹੋ।
ਹਾਂਜੀ, ਤੇ ਵੈਸੇ ਮੇਰੇ ਨਾਲ ਸਟੇਜ ਮੇਰੀ ਲਾਈ, ਮੇਰੇ ਏਰੀਏ 'ਚ ਮੈਨੂੰ ਪ੍ਰੋਗਰਾਮ ਬੁੱਕ ਆਇਆ ਸੀ ਤੇ ਹਰਿਆਣੇ ਦੇ ਸੀ ਉਹ, ਗੁਰਪ੍ਰੀਤ ਨਾਮ ਉਹਨਾਂ ਦਾ। ਤੇ ਮੈਂ ਚਾਹੁੰਦਾ ਕਿ ਉਹ, ਪਰ ਉਹਨਾਂ ਨੂੰ ਦੂਰ ਕਰਕੇ, ਉਹ ਹਰਿਆਣੇ ਦੇ ਹੀ, ਮੈਂ ਅੰਮ੍ਰਿਤਸਰ 'ਚ ਰਹਿੰਦਾ ਹਾਂ, ਉਹ ਦੂਰ ਕਰਕੇ ਅਪ ਡਾਊਨ ਨਹੀਂ ਕਰ ਸਕਦੇ, ਉਹ ਵੀ ਥੋੜ੍ਹੀ ਮਿਡਲ ਕਲਾਸ ਹੀ ਆ। ਤੇ ਮੈਂ ਵੈਸੇ ਮੇਰੀ ਖੁਆਇਸ਼ ਇਹੀ ਆ ਕਿ ਉਹੀ ਮੇਰੇ ਨਾਲ ਗਾਉਣ ਕਿਉਂਕਿ ਆਵਾਜ਼ ਵੀ ਸੇਮ ਟੱਚ ਕਰਦੀ ਉਹਨਾਂ ਦੀ।
ਜੀ, ਉਹਨਾਂ ਦੀ ਵੀ ਉਹਨਾਂ ਵਰਗੀ ਹੀ ਆਵਾਜ਼ ਹੈ।
ਹਾਂਜੀ, ਸੇਮ ਆ।
ਸੋ ਲੱਗਦਾ ਹੈ ਕਿ ਉਸੇ ਤਰੀਕੇ ਦੀ ਤੁਹਾਡੀ ਵੀ ਜੋੜੀ ਬਣ ਸਕਦੀ ਹੈ।
ਹਾਂਜੀ ਹਾਂਜੀ, ਜੇ ਮੌਕਾ ਮਿਲੇ ਤਾਂ ਮੇਰੇ ਵਾਸਤੇ ਬਹੁਤ ਖੁਸ਼ਖਬਰੀ ਹੋਵੇਗੀ ਮੇਰੇ ਵਾਸਤੇ, ਹੈ ਨਾ। ਤੇ ਮੈਂ ਨਿਮਰਤ ਖਹਿਰਾ ਜੀ ਇਸ ਟਾਈਮ ਦੇ ਆਪਣੇ ਪੰਜਾਬ ਦੇ ਨਾਮੀ ਕਲਾਕਾਰ ਆ, ਤੇ ਜੇ ਮੈਨੂੰ ਉਹਨਾਂ ਨਾਲ ਮੌਕਾ ਮਿਲੇ ਤਾਂ ਬਹੁਤ ਵਧੀਆ ਗੱਲ ਆ। ਤੇ ਮੈਂ ਉਹਨਾਂ ਕੋਲ ਇਹੀ ਖੁਆਇਸ਼ ਕਰਾਂਗਾ ਕਿ ਉਹ ਮੈਂ ਉਹਨਾਂ ਨਾਲ ਗਾਣਾ ਬੋਲ ਸਕਾਂ, ਉਹਨਾਂ ਨਾਲ ਜਿਹੜਾ ਗਾਣਾ ਰਿਕਾਰਡ ਕਰ ਸਕਾਂ।
ਜੀ। ਸੋ ਜਿਵੇਂ ਕਿ ਪ੍ਰਭ ਆਪਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਕਲਾਕਾਰਾਂ ਦੀ ਜੋ ਕਿ ਬੇਸ਼ੱਕ ਇਸ ਵੇਲੇ ਇਸ ਦੁਨੀਆ ਦੇ ਵਿੱਚ ਨਹੀਂ ਹੈ, ਲੇਕਿਨ ਉਹਨਾਂ ਦਾ ਨਾਮ ਅਜੇ ਤੱਕ ਵੀ ਹੈ, ਲੋਕਾਂ ਦੇ ਕੰਨ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਕਲਾਕਾਰਾਂ ਦੀ ਆਵਾਜ਼ ਸੁਣਨ ਨੂੰ ਤਰਸਦੇ ਆ, ਜਾਂ ਫਿਰ ਉਹ ਕਲਾਕਾਰ ਦੁਨੀਆ ਤੋਂ ਚਲੇ ਜਾਣ ਦੇ ਬਾਵਜੂਦ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਆ। ਅਮਰ ਸਿੰਘ ਚਮਕੀਲਾ ਦੀ ਆਪਾਂ ਗੱਲ ਕੀਤੀ ਹੈ ਤੇ ਦੂਸਰੇ ਕਲਾਕਾਰ ਆਪਾਂ ਇਸ ਵੇਲੇ ਕਹਿ ਸਕਦੇ ਹਾਂ ਕਿ ਸਿੱਧੂ ਮੂਸੇਵਾਲਾ, ਜਿਨ੍ਹਾਂ ਨੂੰ ਬੇਹੱਦ ਪਿਆਰ ਦਿੱਤਾ ਜਾਂਦਾ ਹੈ। ਬੇਸ਼ੱਕ ਉਹ ਇੱਥੇ ਨਹੀਂ ਹੈ, ਲੇਕਿਨ ਹੁਣ ਵੀ ਉਹਨਾਂ ਦੇ ਨਾਮ ਤੇ ਕਈ ਖਿਤਾਬ ਜੁੜਦੇ ਹੋਏ ਨਜ਼ਰ ਆ ਰਹੇ ਹੈ। ਤਾਂ ਉਹਨਾਂ ਦੇ ਬਾਰੇ ਅਗਰ ਦੋ ਸ਼ਬਦ ਕਹਿਣੇ ਹੋਣ ਤਾਂ ਕੀ ਕਹੋਗੇ ਤੁਸੀਂ?
ਜਦੋਂ ਵੀਰੇ ਸਿੱਧੂ ਮੂਸੇਵਾਲਾ ਉਹਨਾਂ ਦੀ ਡੈਥ ਹੋਈ ਸੀ, ਮੈਨੂੰ ਖੁਦ ਨਹੀਂ ਪਤਾ ਕਿ ਮੇਰੇ ਅੰਦਰ ਇੱਕ ਇਹ ਵੀ ਕਲਾ ਹੈਗੀ ਆ ਕਿ ਮੈਂ ਗਾਣੇ ਲਿਖ ਸਕਾਂ। ਇੱਦਾਂ ਦੀ ਜਦੋਂ ਡੈਥ ਹੋਈ ਸੀ ਤੇ ਪਰਮਾਤਮਾ ਅੱਗੇ ਕਿਹਾ ਕਿ ਪਰਮਾਤਮਾ ਕਿ ਸਾਨੂੰ ਵੀ ਮੌਕਾ ਦਿਓ ਕਿ ਇੱਦਾਂ ਦਾ ਮੁਕਾਮ ਅਸੀਂ ਵੀ ਪਾ ਸਕੀਏ। ਤੇ ਉਹ ਜਦੋਂ ਇੱਕ ਨਾ ਸਾਡੇ ਪਿੰਡ ਦਾ ਮੁੰਡਾ ਸੀ, ਟਰੈਕਟਰ 'ਤੇ ਲੰਘ ਰਿਹਾ ਸੀ ਤੇ ਹੌਲੀ ਜਿਹੀ ਉਮਰ ਦਾ ਮੁੰਡਾ ਸੀ, 15-16 ਸਾਲ ਦੇ ਨੂੰ ਮੁੱਛ ਫੁੱਟਣ ਡਈ ਸੀ। ਉਹ ਤੋਂ ਮੈਨੂੰ ਗੱਲ ਚੇਤੇ ਆਈ ਜਦੋਂ ਸਭ ਤੋਂ ਪਹਿਲਾ ਗਾਣਾ ਮੈਂ ਲਿਖਿਆ ਸੀ, ਉਹ 'ਤੇ ਲਿਖਿਆ ਮੁੱਛ ਫੁੱਟ ਗੱਭਰੂ ਜਵਾਨ ਹੋ ਗਿਆ। ਫਿਰ ਮੈਂ ਸੋਚਿਆ ਇੱਦਾਂ ਕਰਦੇ ਅਗਲੀ ਲਾਈਨ ਲਿਖਦੇ 6 ਫੁੱਟ ਕੱਦ ਤੋਂ ਵੀ ਪਾਰ ਹੋ ਗਿਆ। ਫਿਰ ਮੈਂ ਗਾਣਾ ਲਿਖਿਆ ਸਿੱਧੂ 'ਤੇ ਲਿਖਿਆ ਸੀ। ਉਹਦਾ ਗਾਣਾ ਜਿਹੜਾ ਇਹ ਟੁੱਟਾ ਫੁੱਟਾ ਜਿਹਾ ਬਣਿਆ ਸੀ ਗਾਣਾ, ਉਹ ਕੰਪਲੀਟ ਨਹੀਂ ਬਣਿਆ ਨਾ ਉਹਨੂੰ ਮੈਂ ਕੰਪਲੀਟ ਕੀਤਾ, ਨਿਸ਼ਾਨੀ ਤੌਰ 'ਤੇ ਰੱਖਿਆ ਕਿ ਸਭ ਤੋਂ ਪਹਿਲਾਂ ਜਦੋਂ ਮੈਨੂੰ ਲਿਖਣਾ ਨਹੀਂ ਆਉਂਦਾ ਮੈਂ ਸਭ ਤੋਂ ਪਹਿਲਾਂ ਉਹ ਗਾਣਾ ਲਿਖਿਆ ਸੀ। ਤੇ ਇੱਕ ਉਸ ਤੋਂ ਬਾਅਦ ਮੈਂ ਵਾਰ ਲਿਖੀ ਸਿੱਧੂ ਦੀ, ਤੇ ਉਹ ਮੈਂ ਤੁਹਾਨੂੰ ਸੁਣਾ ਦਿੰਦਾ
ਜੀ। ਸੋ ਮੈਂ ਚਾਹੂੰਗੀ ਜਾਂਦੇ ਜਾਂਦੇ ਉਹ ਵੀ ਤੁਸੀਂ ਸੁਣਾਈ ਦਿਓ।
ਮਾਂ ਨੇ ਜੰਮਿਆ ਪੁੱਤ ਸੀ ਸੂਰਮਾ, ਉਹਦੀ ਸ਼ੇਰਾਂ ਵਰਗੀ ਚਾਲ। ਉਹਨੇ ਮੌਤ ਨੂੰ ਆਪ ਵੰਗਾਰਿਆ, ਭਾਵੇਂ ਮੱਚ ਗਈ ਹਾਹਾਕਾਰ। ਓ ਹਿੱਕ ਦੇ ਜ਼ੋਰ ਨਾਲ ਗਾ ਗਿਆ, ਹਿੱਕ ਦੇ ਜ਼ੋਰ ਨਾਲ ਗਾ ਗਿਆ, ਹੋ ਕੀਤੇ ਵੈਰੀ ਵੇਖ ਹੈਰਾਨ। ਤੂੰ ਬੇਖੌਫ ਸੀ ਘੁੰਮਦਾ, ਤੂੰ ਪਿੰਡ ਮੂਸਾ ਕੀਤਾ ਮਹਾਨ। ਤੇਰੀ ਜੱਗ ਤੇ ਸੋਭਾ ਚੱਲਦੀ, ਹੋ ਤੇਰੀ ਮਾਂ ਨੂੰ ਸਦਾ ਸਲਾਮ, ਜਿਹਨੇ ਸਿੱਧੂ ਸੂਰਮਾ ਜੰਮਿਆ, ਸਿੱਧੂ ਸੂਰਮਾ ਜੰਮਿਆ, ਉਹ ਮਾਂ ਸੀ ਬਹੁਤ ਮਹਾਨ। ਲੱਖ ਲਾਹਨਤਾਂ ਤੈਨੂੰ ਬੱਲਿਆ, ਮਾਂ ਦਾ ਵੇਖਿਆ ਨਹੀਂ ਤੂੰ ਹਾਲ। ਓ ਕੱਲਾ ਮਾਂ ਦਾ ਪੁੱਤ ਮਰਵਾਤਾ, ਓ ਲੱਗਣਾ ਮਾਂ ਦਾ ਤੈਨੂੰ ਸਰਾਪ। ਗੱਲ ਸੱਚ ਅਜਨਾਲੇ ਵਾਲਿਆ, ਸੱਚ ਅਜਨਾਲੇ ਵਾਲਿਆ, ਓ ਸਿੱਧੂ ਦੀ ਚੱਲੂ ਸਦਾ ਲਈ ਵਾਰ। ਹੋ ਰਹਿ ਗਈਆਂ ਨਿਸ਼ਾਨੀਆਂ ਤੇਰੀਆਂ, ਰਹਿ ਗਈਆਂ ਨਿਸ਼ਾਨੀਆਂ ਤੇਰੀਆਂ, ਜੱਗ ਵਿੱਚ ਰਹਿ ਗਈਆਂ ਨਿਸ਼ਾਨੀਆਂ ਤੇਰੀਆਂ। ਹਾਂ ਜੀ ਹਾਂ, ਵਾਰਾਂ ਤੁਰੀਆਂ ਜਾਣ।
ਬਹੁਤ ਖੂਬ। ਸੋ ਇਹ ਜੋ ਲਾਈਨਾਂ, ਇਹ ਜੋ ਵਾਰ ਇਹਨਾਂ ਦੇ ਵੱਲੋਂ ਸੁਣਾਈ ਗਈ ਹੈ, ਇਹ ਜ਼ਰੂਰ ਸਿੱਧੂ ਮੂਸੇਵਾਲਾ ਦੇ ਜੋ ਫੈਨਸ ਆ, ਉਹਨਾਂ ਦੇ ਦਿਲਾਂ ਨੂੰ ਜ਼ਰੂਰ ਛੂਹੂਗੀ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦੇ ਲਈ।